ਮੇਰਾ ਨਾਮ ਗੁਰਦੀਪ ਸਿੰਘ ਹੈ ਜੀ। ਹਾਂਜੀ, ਅਸੀਂ ਅਸੀਂ ਕਟਿੰਗ ਟੂਲਸ ਬਣਾਉਂਦੇ ਹਾਂ ਜੀ, ਥ੍ਰੈਡਿੰਗ ਮਸ਼ੀਨਸ ਬਣਾਉਂਦੇ ਹਾਂ, ਸਕੈਫੋਲਡਿੰਗ ਅਸੈਸਰੀਜ਼ ਬਣਾਉਂਦੇ ਹਾਂ ਤੇ ਆਟੋਮੋਟਿਵ ਫਾਸਟਨਰ ਬਣਾਉਂਦੇ ਹਾਂ ਜੀ।
ਕਿਹੜੀ ਇੰਡਸਟਰੀ ਨੂੰ ਬਿਲੋਂਗ ਕਰਦੇ ਹੋ? ਥੋੜਾ ਜਿਹਾ ਆਪਣਾ ਕੰਪਨੀ ਦਾ ਜਿਹੜਾ ਹੈਗਾ ਬੈਕਗ੍ਰਾਉਂਡ ਕੀ ਹੈਗੀ ਆ, ਉਹਦੇ ਬਾਰੇ ਥੋੜਾ ਜਿਹਾ।
ਸਾਡੀ ਕੰਪਨੀ ਉੱਨੀ ਸੌ ਅਠਾਸੀ ਉੱਨੀ ਸੌ ਅਠੱਤਰ ਦੀ ਐਸਟੈਬਲਿਸ਼ਡ ਹੈ। ਇਹ ਸਾਡੇ ਗ੍ਰੇਟ ਗ੍ਰੈਂਡਫਾਦਰ ਨੇ ਕੰਪਨੀ ਸ਼ੁਰੂ ਕੀਤੀ ਸੀ। ਮੈਂ ਫੋਰਥ ਜਨਰੇਸ਼ਨ ਆ ਜੀ ਕੰਪਨੀ 'ਚ। ਤੇ ਹੁਣ ਅਸੀਂ ਪਹਿਲਾਂ ਅਸੀਂ ਕਟਿੰਗ ਟੂਲਸ 'ਚ ਆਏ, ਫਿਰ ਅਸੀਂ ਫਾਸਟਨਰ 'ਚ ਆਏ, ਫਿਰ ਅਸੀਂ ਸਕੈਫੋਲਡਿੰਗ ਅਸੈਸਰੀ ਸ਼ੁਰੂ ਕੀਤੀ, ਫਿਰ ਅਸੀਂ ਥ੍ਰੈਡਿੰਗ ਮਸ਼ੀਨਾਂ ਬਣਾਉਣੀਆਂ ਸ਼ੁਰੂ ਕੀਤੀਆਂ। ਅੱਜ ਦੀ ਡੇਟ 'ਚ ਸਾਡੇ ਕੋਲੇ ਥ੍ਰੈਡਿੰਗ ਮਸ਼ੀਨਸ ਆ, ਕਟਿੰਗ ਟੂਲਸ ਆ, ਹਰ ਇੱਕ ਚੀਜ਼ ਦਾ ਕਾਫੀ ਅੱਛਾ ਅਸੀਂ ਲੇਟੈਸਟ ਤੋਂ ਲੇਟੈਸਟ ਪ੍ਰੋਡਕਟ ਅਸੀਂ ਲਾਂਚ ਕਰਦੇ ਹਾਂ ਜੀ।
ਆਪਣਾ ਬ੍ਰਾਂਡ ਵੀ
ਜੀ।
ਤੇ ਬ੍ਰਾਂਡ ਕਿਹੜਾ ਹੈਗਾ
ਬ੍ਰਾਂਡ ਵੀ ਦੱਸੋ ਨਾ।
ਸਾਡਾ ਬ੍ਰਾਂਡ ਐਨ ਟੀ I ਹੈ ਜੀ। ਜੀ।
ਤੇ ਪੁਰਖਾਂ ਵੱਲੋਂ ਮਿਲੇ ਹੋਏ ਵਿਰਾਸਤ ਨੂੰ ਕਿਵੇਂ ਅੱਗੇ ਵਧਾ ਰਹੇ ਹੋ ਜੀ?
ਅਸੀਂ ਉਹੀ ਹੈ ਵੀ ਜੋ ਅਪ ਟੂ ਡੇਟ ਅਸੀਂ ਮਸ਼ੀਨਰੀ ਬਣਾ ਕੇ, ਆਟੋਮੇਟ ਕਰਕੇ, ਜਿਹੜੀਆਂ ਚੀਜ਼ਾਂ ਮਤਲਬ ਕਨਵੈਨਸ਼ਨਲ ਤੋਂ ਅਸੀਂ ਆਟੋਮੇਟ ਕਰਕੇ, ਕੋਈ ਮਸ਼ੀਨਾਂ ਨੂੰ ਅਸੀਂ ਪੀ ਐਲ ਸੀ ਲਾ ਕੇ, ਸੀ ਐਨ ਸੀ ਕੰਟਰੋਲ ਲਾ ਕੇ ਉਹਨੂੰ ਆਟੋਮੇਟ ਕਰ ਰਹੇ ਹਾਂ ਵੀ ਜਿਹਦੇ ਨਾਲ ਆਪਾਂ ਨੂੰ ਘੱਟੋ ਘੱਟ ਆਪਰੇਟਰਾਂ ਦੀ ਲੋੜ ਪਵੇ ਤੇ ਵੱਧੋ ਵੱਧ ਕੰਮ ਨਿਕਲੇ, ਕਿਉਂਕਿ ਸਾਰੇ ਪਾਸੇ ਲੇਬਰ ਦੀ ਬਹੁਤ ਜ਼ਿਆਦਾ ਦਿੱਕਤ ਹੋਣ ਕਰਕੇ ਆਪਾਂ ਨੂੰ ਆਟੋਮੇਸ਼ਨ ਵੱਲ ਜਾਣਾ ਪੈਣਾ ਜੀ। ਤਾਂ ਉਹਦੇ ਕਰਕੇ ਅਸੀਂ ਇੱਦਾਂ ਦੀਆਂ ਮਸ਼ੀਨਾਂ ਡਿਵੈਲਪ ਕਰ ਰਹੇ ਹਾਂ ਵੀ ਇੱਕ ਆਪਰੇਟਰ ਘੱਟੋ ਘੱਟ ਦੋ ਤੋਂ ਤਿੰਨ ਮਸ਼ੀਨਾਂ ਚਲਾਵੇ, ਜਿਹਦੇ ਨਾਲ ਕੀ ਹੈ ਖਰਚਾ ਵੀ ਬਚਦਾ, ਨਾਲੇ ਜਿਹੜੀ ਲੇਬਰ ਦੀ ਕਮੀ ਹੈ ਉਹ ਵੀ ਆਪਾਂ ਉਹਦਾ ਟੇਕ ਅਪ ਟੇਕ ਓਵਰ ਕਰ ਸਕਦੇ ਹਾਂ ਉਸ ਚੀਜ਼ ਨੂੰ।
ਕੋਈ ਮਸ਼ੀਨਰੀ ਬਾਰੇ ਥੋੜਾ ਜਿਹਾ ਦੱਸੋ, ਸਪੈਸੀਫਿਕੇਸ਼ਨ ਕੀ ਆ, ਮਸ਼ੀਨਰੀ ਕਿਸ ਕੰਮ ਕਿਸ ਪਰਪਸ ਲਈ ਯੂਜ਼ ਹੁੰਦੀ ਹੈ?
ਅਸੀਂ ਜਿਹੜੀ ਥ੍ਰੈਡਿੰਗ ਮਸ਼ੀਨਾਂ ਬਣਾਉਂਦੇ ਹਾਂ ਜੀ, ਉਹ ਅਸੀਂ ਛੇ ਐਮ ਐਮ ਤੋਂ ਲੈ ਕੇ ਬੋਲਟ ਛੇ ਐਮ ਐਮ ਤੋਂ ਲੈ ਕੇ ਘੱਟੋ ਘੱਟ ਢਾਈ ਸੌ ਐਮ ਐਮ ਦੇ ਪਾਈਪਾਂ ਪਾਈਪ ਆ ਗਏ, ਬੋਲਟ ਸੌ ਐਮ ਐਮ, ਇੱਕ ਸੌ ਪੱਚੀ ਐਮ ਐਮ ਤੱਕ ਦੇ ਬੋਲਟਾਂ ਦੀ ਥ੍ਰੈਡਿੰਗ ਮਸ਼ੀਨ ਬਣਾਉਂਦੇ ਹਾਂ ਜੀ। ਤੇ ਉਹਦੇ 'ਚ ਤੁਸੀਂ ਸਿਰਫ ਘੱਟੋ ਘੱਟ ਵੱਧੋ ਵੱਧ ਥ੍ਰੈਡਿੰਗ ਕਰ ਸਕਦੇ ਹੋ ਜੀ। ਉਹਦੇ 'ਚ ਹਰ ਤਰ੍ਹਾਂ ਦੀ ਆਪਸ਼ਨਾਂ ਹੁੰਦੀਆਂ ਨੇ ਜੀ। ਬਾਕੀ ਕੁਛ ਅਸੀਂ ਪੀ ਐਲ ਸੀ ਲਾ ਕੇ, ਸਰਵੋ ਡਰਾਈਵਰ ਲਾ ਕੇ, ਵਾਲ ਸਕਰੂ ਲਾ ਕੇ ਮਸ਼ੀਨਾਂ ਆਟੋਮੇਟ ਕਰ ਰਹੇ ਹਾਂ ਜੀ।
ਜੀ, ਲੁਧਿਆਣਾ ਇੰਡਸਟਰੀ ਨੂੰ ਕੀ ਮੈਸੇਜ ਹੈ ਜੀ? ਲੁਧਿਆਣਾ ਇੰਡਸਟਰੀ ਹੈ ਜਿਸ ਤਰ੍ਹਾਂ ਆ ਜਿਹੜਾ ਵੱਡਾ ਪਲੇਟਫਾਰਮ ਮਿਲਿਆ ਇੱਕ, ਜਿਵੇਂ ਲੁਧਿਆਣੇ ਦੇ ਵਿੱਚ ਸਭ ਤੋਂ ਵੱਡੀ ਐਕਸਪੋ ਲੱਗੀ ਹੈ ਜੀ, ਉਹਦੇ ਬਾਰੇ ਕੀ ਕਹਿਣਾ?
ਐਕਸਪੋ ਦਾ ਦੇਖੋ ਜੀ, ਹਰੇਕ ਜਿਹੜਾ ਵੀ ਐਗਜ਼ੀਬਿਟਰ ਆ ਉਹਨੂੰ ਪ੍ਰੋਪਰ ਬੈਨੀਫਿਟ ਹੈ ਜੀ। ਇੱਕ ਤਾਂ ਐਗਜ਼ੀਬਿਟਰ ਨੂੰ ਬਿਜ਼ਨਸ ਨਿਕਲਦਾ ਤੇ ਜਿਹੜਾ ਵਿਜ਼ਿਟਰ ਹੈ ਉਹਨੂੰ ਕਾਫੀ ਚੀਜ਼ਾਂ ਦੇਖਣ ਨੂੰ ਮਿਲਦੀਆਂ। ਇੱਕ ਤੋਂ ਇੱਕ ਨਵੀਂ ਚੀਜ਼ਾਂ ਇੱਥੇ ਐਗਜ਼ੀਬਿਸ਼ਨ ਤੇ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ, ਜਿਹੜੀ ਬੰਦਾ ਸੋਚ ਨਹੀਂ ਸਕਦਾ, ਲੋਕਾਂ ਨੇ ਡਿਵੈਲਪ ਕਰਕੇ ਉਹਨੂੰ ਰਨਿੰਗ 'ਚ ਲਿਆਂਦੀਆਂ ਹੋਈਆਂ। ਤੇ ਆਪਾਂ ਜਦੋਂ ਐਗਜ਼ੀਬਿਸ਼ਨ ਤੇ ਆਉਂਦੇ ਹਾਂ, ਆਪਾਂ ਨੂੰ ਮੈਂ ਕਹਿੰਦਾ ਸੌ ਚੋਂ ਸੱਤਰ ਚੀਜ਼ਾਂ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਪ੍ਰੋਸੈਸ ਇੱਦਾਂ ਵੀ ਹੋ ਸਕਦਾ ਹੈ, ਵੀ ਇਹ ਮਸ਼ੀਨਰੀ ਵੀ ਆ ਸਕਦੀ ਹੈ, ਤੇ ਵੀ ਆਪਾਂ ਮਤਲਬ ਆਪਣੇ ਆਪ ਨੂੰ ਬਿਲਕੁਲ ਐਡਵਾਂਸ ਕਰ ਸਕਦੇ ਹਾਂ ਜੀ ਐਗਜ਼ੀਬਿਸ਼ਨ ਤੇ ਪ੍ਰੋਪਰਲੀ ਆ ਕੇ ਮਸ਼ੀਨਾਂ ਦੇਖ ਕੇ।
ਕਿੱਥੇ ਕਿੱਥੇ ਜਿਹੜੀ ਕਿਹੜੀ ਇੰਡਸਟਰੀ ਤੋਂ ਇੰਸਟਾਲ ਹੋ ਚੁੱਕੀ ਆ ਮਸ਼ੀਨਰੀ, ਤੇ ਜੇ ਕਿਸੇ ਨੇ ਡੈਮੋ ਦੇਖਣੀ ਆ, ਇਹਦੀ ਵਰਕਿੰਗ ਦੇਖਣੀ ਆ, ਕਿੱਥੇ ਆ?
ਜੀ, ਇੱਥੇ ਸਾਡੀ ਮਸ਼ੀਨਾਂ ਜ਼ਿਆਦਾ ਜਾਂਦੀਆਂ ਫਾਸਟਨਰ ਲਾਈਨ 'ਚ ਜਾਂਦੀਆਂ, ਆਟੋਮੋਬਾਈਲ ਸੈਕਟਰ 'ਚ ਜਾਂਦੀਆਂ, ਆਟੋ ਪਾਰਟ ਲਾਈਨਾਂ 'ਚ ਜਾਂਦੀਆਂ। ਮਤਲਬ ਜਿੱਥੇ ਵੀ ਸਾਡਾ ਆਟੋ ਆਊਟਰ ਥ੍ਰੈਡਿੰਗ ਦਾ ਕੰਮ ਹੈ ਜੀ, ਉੱਥੇ ਸਾਡੀ ਮਸ਼ੀਨ ਯੂਜ਼ ਹੋਊਗੀ, ਚਾਹੇ ਉਹ ਕੱਟ ਥ੍ਰੈਡ ਮਸ਼ੀਨ ਹੈ, ਚਾਹੇ ਉਹ ਰੋਲ ਥ੍ਰੈਡ ਮਸ਼ੀਨ ਹੈ ਜੀ।
ਜੀ, ਸਕੈਫੋਲਡਿੰਗ ਲਾਈਨ 'ਚ ਇਹ ਸਾਰੀ ਲਾਈਨਾਂ ਸਾਡੀਆਂ ਮਸ਼ੀਨਾਂ ਯੂਜ਼ ਹੁੰਦੀਆਂ ਨੇ ਜੀ।
ਡੈਮੋ ਬਾਰੇ ਕਿਹਾ ਉਹਨਾਂ ਨੇ, ਡੈਮੋ ਅਗਰ ਕਿਸੇ ਨੂੰ ਦੇਣੀ।
ਜੇ ਡੈਮੋ ਦੀ ਹਾਂ, ਆਲ ਓਵਰ ਇੰਡੀਆ ਸਾਡੀ ਮਸ਼ੀਨਾਂ ਸਪਲਾਈ ਹੈ।
ਕਿਤੇ ਲੱਗੀਆਂ ਕਿਤੇ ਮਸ਼ੀਨ ਕਿਹੜੀ, ਕਿੱਥੇ ਲੱਗੀ,
ਘੱਟੋ ਘੱਟ ਪੈਂਤੀ ਸੌ ਤੋਂ ਪਲੱਸ ਅਸੀਂ ਮਸ਼ੀਨਾਂ ਸਪਲਾਈ ਕਰ ਚੁੱਕੇ ਹਾਂ ਜੀ ਹੁਣ ਤੱਕ।
ਕੀ ਫੀਡਬੈਕ ਨਿਕਲ ਕੇ ਆਉਂਦੀ ਹੈ ਜੀ?
ਫੀਡਬੈਕ ਜੀ ਬਿਲਕੁਲ ਬਹੁਤ ਵਧੀਆ ਰਹਿੰਦਾ ਜੀ ਹਰੇਕ ਪ੍ਰੋਡਕਟ ਦਾ, ਠੀਕ ਹੈ। ਕਿਤੇ ਨਾ ਕਿਤੇ ਸਾਡੀਆਂ ਕਮੀਆਂ ਵੀ ਰਹਿੰਦੀਆਂ ਨੇ, ਉਹ ਸਾਨੂੰ ਕਈ ਦੂਜੇ ਪਾਸਿਓਂ ਸਿੱਖ ਕੇ ਸੁਧਾਰਨ ਦਾ ਮੌਕਾ ਵੀ ਮਿਲਦਾ ਜੀ, ਕਿਉਂਕਿ ਹਰੇਕ ਬੰਦਾ ਬਹੁਤ ਪਰਫੈਕਟ ਨਹੀਂ ਹੁੰਦਾ।
ਤੇ ਤੁ- ਤੁਹਾਡੀ ਕੁਆਲੀਫਿਕੇਸ਼ਨ ਕੀ ਆ ਜੀ, ਇਸ ਫੀਲਡ ਨਾਲ ਜੁੜੇ ਹੋ ਤੁਸੀਂ?
ਮੇਰੀ ਕੁਆਲੀਫਿਕੇਸ਼ਨ ਬੀਬੀਏ ਹੈ ਜੀ। ਮੈਂ ਬੀਬੀਏ ਪਹਿਲਾਂ ਪਲੱਸ ਟੂ ਕੀਤੀ, ਨਾਨ ਮੈਡੀਕਲ, ਫਿਰ ਸਮ ਰੀਜ਼ਨਸ ਕਰਕੇ ਫਿਰ ਮੈਂ ਇੰਜੀਨੀਅਰਿੰਗ ਦੀ ਜਗ੍ਹਾ ਬੀਬੀਏ 'ਚ ਕੀਤੀ, ਕੋਰਸਪੋਂਡੈਂਸ ਕੀਤੀ ਫਿਰ, ਤਾਂ ਕਿ ਆਪਣੇ ਫਾਦਰ ਦੀ ਕੰਪਨੀ ਨੂੰ ਜੁਆਇਨ ਕਰਾਂ ਉਹਦੇ ਕਰਕੇ।
ਯੂਥ ਨੂੰ ਕੀ ਮੈਸੇਜ ਆ ਜਿਸ ਤਰ੍ਹਾਂ ਯੂਥ ਬਾਹਰ ਜਾ ਰਿਹਾ ਕਹਿੰਦੇ ਆ?
ਕਿ ਬਾਹਰ ਨਹੀਂ ਜਾਣਾ ਚਾਹੀਦਾ ਇੱਥੇ।
ਹਾਂਜੀ, ਬਾਹਰ ਮੇਰੇ ਹਿਸਾਬ ਨਾਲ ਤਾਂ ਨਹੀਂ ਰਹਿਣਾ ਚਾਹੀਦਾ। ਇੰਡੀਆ 'ਚ ਆਪਣਾ ਆਪਾਂ ਨੂੰ ਆਪਣੀ ਕੰਟਰੀ ਗਰੋ ਕਰਾਉਣੀ ਚਾਹੀਦੀ ਹੈ ਜੀ। ਆਪਾਂ ਇੱਥੇ ਰਵਾਂਗੇ, ਕਿਸੇ ਕੰਪਨੀ 'ਚ ਆਪਾਂ ਜੁਆਇਨ ਕਰਦੇ ਆ, ਉਹਦੇ ਨਾਲ ਆਪਣਾ ਬੈਨੀਫਿਟ, ਆਪਣੀ ਨੌਲੇਜ ਵੱਧਦੀ ਹੈ। ਜਿਹਦੀ ਕੰਪਨੀ ਲੱਗਦੇ ਆ ਉਹਨੂੰ ਬੈਨੀਫਿਟ ਹੈ ਜੀ, ਉਹਦੇ ਨਾਲ ਹੀ ਆਪਣੇ ਇੰਡੀਆ ਦੀ ਤਰੱਕੀ ਹੈ ਜੀ।
ਹਾਂਜੀ ਸਰ, ਐਨਟੀਆਈ ਵੱਲੋਂ ਜੀ ਕਿਹੜੀ ਮਸ਼ੀਨਰੀ ਲਾਂਚ ਕੀਤੀ ਗਈ ਆ, ਕਿੰਨੇ ਸਾਲ ਤੋਂ ਜੀ ਇਸ ਜਿਹੜਾ ਕਿੱਤੇ ਨਾਲ, ਕਾਰੋਬਾਰ ਨਾਲ ਜੁੜੇ ਹੋਏ ਹੋ, ਲੋਕਾਂ ਦਾ ਕਿੰਨਾ ਵਿਸ਼ਵਾਸ ਹੈ ਜੀ?
ਇਸ ਤਰ੍ਹਾਂ ਹੈਗਾ ਜੀ, ਸਾਡੀ ਕੰਪਨੀ ਦਾ ਨਾਮ, ਸਾਡਾ ਮਾਰਕਾ ਹੈਗਾ ਐਨਟੀਆਈ ਟ੍ਰੇਡਮਾਰਕ। ਅਸੀਂ ਉੱਨੀ ਸੌ ਅਠੱਤਰ ਤੋਂ ਕੰਮ ਕਰਦੇ ਹਾਂ ਤੇ ਅਸੀਂ ਹਾਈਡ੍ਰੋਲਿਕ ਹਾਈਡ੍ਰੋਲਿਕ ਮਸ਼ੀਨਾਂ ਬਣਾਉਂਦੇ ਆ ਤੇ ਲਿੰਕੋ ਥ੍ਰੈਡਿੰਗ ਮਸ਼ੀਨਾਂ ਬਣਾ ਰਹੇ ਹਾਂ। ਬਾਕੀ ਕਟਿੰਗ ਟੂਲ, ਸਕੈਫੋਲਡਿੰਗ ਤੇ ਆਟੋ ਫਾਸਟਨਰ, ਤਿੰਨ ਤਰ੍ਹਾਂ ਦਾ ਕੰਮ ਕਰਦੇ ਹਾਂ।
ਜਿਸ ਤਰ੍ਹਾਂ ਨਵੀਂ ਪੀੜ੍ਹੀ ਵੀ ਇਸ ਕਿੱਤੇ ਨਾਲ ਜੁੜ ਰਹੀ ਆ ਜੀ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਬੱਚੇ ਆ ਜਿਹੜੇ ਅੱਜ ਕੱਲ੍ਹ ਵਿਦੇਸ਼ਾਂ 'ਚ ਜਾਂਦੇ ਆ, ਪਰ ਆਪਣੇ ਜਿਹੜੇ ਵਿਰਾਸਤ ਨੂੰ ਸਾਂਭ ਰਹੇ ਆ ਬੱਚੇ?
ਹੂੰ। ਨਹੀਂ, ਇਸ ਤਰ੍ਹਾਂ ਹੈਗਾ ਜੀ, ਅੱਜ ਕੱਲ ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜਿਹੜੇ ਬੰਦੇ ਬੱਚੇ ਬ- ਬਾਹਰ ਜਾਣ ਨੂੰ ਤਿਆਰ ਫਿਰਦੇ ਨੇ, ਪਰ ਨਹੀਂ, ਸਾਡੇ ਬੱਚਿਆਂ ਦਾ ਤਾਂ ਕੰਮ ਵੱਲ ਕਾਫੀ ਧਿਆਨ ਹੈ ਜੀ।
ਜੀ, ਕੀ ਲੱਗਦਾ ਜੀ ਫਿਊਚਰ ਪੰਜਾਬ ਦਾ, ਜਿਸ ਤਰ੍ਹਾਂ ਗਵਰਨਮੈਂਟ ਇਨਵੈਸਟ ਪੰਜਾਬ ਦੀ ਗੱਲ ਕਰ ਰਹੀ ਹੈ, ਇੰਡਸਟਰੀ ਕੀ ਸੋਚਦੀ ਹੈ?
ਦੇਖੋ ਜੀ, ਉਮੀਦਾਂ ਤਾਂ ਪੂਰੀਆਂ ਨੇ, ਬਾਕੀ ਹੁਣ ਦੇਖੋ ਅੱਗੇ ਕੀ, ਅੱਗੇ ਸਮਾਂ ਦੱਸੂਗਾ।
ਲੱਗਦਾ ਕਿ ਇਸ ਐਕਸਪੋ ਨਾਲ ਫਾਇਦਾ ਹੁੰਦਾ ਕਿ ਵਿਜ਼ਟਰ?
ਨਹੀਂ, ਬਿਲਕੁਲ ਬੈਨੀਫਿਟ, ਬਿਲਕੁਲ ਇੰਡਸਟਰੀ ਨੂੰ ਕਾਫੀ ਇਹਦਾ ਬੈਨੀਫਿਟ ਹੁੰਦਾ ਹੈ।
ਕੀ ਅਪੀਲ ਆ ਲੁਧਿਆਣਾ ਇੰਡਸਟਰੀ ਨੂੰ?
ਵੀ ਬਸ ਮਿਹਨਤ ਨਾਲ ਕੰਮ ਕਰਨ ਤੇ ਸਰਕਾਰ ਇੰਡਸਟਰੀ ਦਾ ਸਾਥ ਦੇਵੇ।